ਹਾਂਜੀ।
ਤੇ ਕੀ ਕਿਹਾ ਉਹਨਾਂ ਨੇ ਤੁਹਾਨੂੰ? ਕੋਈ ਸਾਂਝ ਪਾਈ ਹੋਵੇ ਕਿਸੇ ਗੱਲ ਦੀ ਤੁਹਾਡੇ ਨਾਲ?
ਨਹੀਂ, ਸਮਝ ਨਹੀਂ।
ਕੀ ਮੰਨ ਲਓ ਜੇ ਕਿਸੇ ਇਸ ਜ਼ਮੀਨ ਵਾਲੇ ਲੋਕ ਆ ਜਾਂ ਉਹ ਘਰ ਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਉਹ ਘਰ ਦੇ ਅੰਦਰ ਵੀਡੀਓ ਬਣਾਉਣ ਤੇ ਕਾਫੀ ਮੰਨ ਲਓ ਮਨਾਹੀ ਹੀ ਹੁੰਦੀ ਲਗਭਗ, ਕਿਉਂਕਿ ਬਾਹਰ ਤੋਂ ਹੀ ਵੀਡੀਓ ਸ਼ੂਟ ਹੁੰਦੀਆਂ ਸਾਰੀਆਂ। ਇਸ ਚੁਬਾਰੇ ਨੂੰ ਤਾਂ ਅਸੀਂ ਅਕਸਰ ਜਿਹੜਾ ਆ ਉਹ ਅਲੱਗ-ਅਲੱਗ ਵੀਡੀਓ ਦੇ ਵਿੱਚ ਵੇਖ ਲੈਂਦੇ ਆ ਕਿ ਜੇ ਫਿਲਮ ਬਣਦੀ ਆ ਕਿਹੋ ਜਿਹਾ ਮਾਹੌਲ ਰਹੇਗਾ ਇੱਥੇ, ਕੀ ਇਹ ਜਿਹੜੇ ਜ- ਮੰਨ ਲਓ ਜ਼ਮੀਨਾਂ ਦੇ ਮਾਲਕ ਆ, ਕੀ ਉਹ ਉਹਨਾਂ ਨੂੰ ਇਜਾਜ਼ਤ ਦੇਣਗੇ ਇੱਥੇ? ਕੋਈ ਹੈ ਇਦਾਂ ਦੀ ਗੱਲ ਕੋਈ?
ਉਹਨੇ ਪਰਮਿਸ਼ਨ ਦੇਤੀ ਉਹ ਬੰਦੇ ਨੇ ਪੂਰੀ, ਜਿਹੜੇ ਅੰਦਰ ਨੇ ਬਣ ਜਾਂਦੇ।
ਅੱਛਾ, ਉਹਨਾਂ ਨੇ ਪਰਮਿਸ਼ਨ ਦੇ ਦਿੱਤੀ ਹੈ?
ਦੇਤੀ ਆ, ਉਹ ਉਹਨੂੰ ਕਹਿ ਤਾ ਵੀ ਇੱਥੇ ਜਿੰਨਾ ਫੇ ਮੰਗਦੇ ਹੁੰਦੇ ਸੀ।
ਓਕੇ, ਉਹਨਾਂ ਦੇ ਵੱਲੋਂ, ਉਸ ਘਰ ਵੱਲੋਂ, ਇਸ ਜਗ੍ਹਾ ਤੇ ਚੁਬਾਰੇ ਵੱਲੋਂ, ਮੰਨ ਲਓ ਇਸ ਚੁਬਾਰੇ ਨੂੰ, ਉਸ ਜਗ੍ਹਾ ਨੂੰ, ਇਹਨਾਂ ਖੇਤ ਖਲਿਆਰ ਨੂੰ ਦਿਖਾਉਣ 'ਚ ਕੋਈ ਦਿੱਕਤ ਨਹੀਂ ਹੈ।
ਹਾਂ ਉਧਰ। ਹਾਂ। ਤੇ ਦੇਖੋ, ਪਹਿਲਾਂ ਆਪਣੇ ਬੰਦੇ ਨੂੰ ਮਿਲੇ ਜੀ, ਉਹ ਬਲੈਤੋਂ ਵੀਰਾ ਆਇਆ ਹੁਣ ਐਸ ਖੂਹ ਵਾਲਾ, ਤੇ ਪਹਿਲਾਂ ਉਹਨੂੰ ਤਿੰਨ ਚਾਰ ਵਾਰ ਮਿਲੇ ਉਹ, ਉਹਨੇ ਓਕੇ ਕਰ ਦਿੱਤਾ।
ਓਕੇ, ਠੀਕ ਆ, ਠੀਕ ਆ।